ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਬਾਬਾ ਨਛੱਤਰ ਸਿੰਘ ਚੰਦ ਪੁਰਾਣਾ ਜੀ ਦੀ ਯਾਦ ਵਿੱਚ ਚੌਥਾ ਕਬੱਡੀ ਟੂਰਨਾਮੈਂਟ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਸਾਦਕ ਸਟੇਡੀਅਮ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਐਨ ਆਰ ਆਈ ਵੀਰਾਂ ਨੇ ਵੱਡੇ ਵੱਡੇ ਇਨਾਮ ਦੇ ਕੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਬਾਰੇ ਸੋਚਿਆ ਹੈ। ਮੌਜੂਦਾ ਐਮਐਲਏ ਸਰਦਾਰ ਗੁਰਦਿੱਤ ਸਿੰਘ ਸੇਖੋਂ, ਜੋ ਕਿ ਇੱਕ ਆਪ ਸਪੋਰਟਸਮੈਨ ਹਨ, ਉਹਨਾਂ ਦਾ ਤਾਂ ਸ਼ੁਰੂ ਤੋਂ ਹੀ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਅਤੇ ਖੇਡਾਂ ਵੱਲ ਲੈ ਕੇ ਜਾਣ ਦਾ ਰੁਝਾਨ ਹੈ। ਦੇਖਦੇ ਹਾਂ ਪੂਰੀ ਰਿਪੋਰਟ।
ਅਹ ਹਾਂਜੀ ਮੈਡਮ, ਅੱਜ ਕਿਸ ਤਰ੍ਹਾਂ ਪੋਸਟਰ ਰਿਲੀਜ਼ ਕੀਤਾ?
ਅ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਦਿਕ ਦੇ ਵਿੱਚ ਬਾਬਾ ਨਛੱਤਰ ਸਿੰਘ ਜੀ ਚੰਦ ਪੁਰਾਣੇ ਵਾਲਿਆਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਹੋ ਕਬੱਡੀ ਦਾ ਹੋਣ ਜਾ ਰਿਹਾ, ਜਿਹੜਾ ਕਿ ਇਹ ਤੇਰਾਂ ਤਰੀਕ ਨੂੰ ਹੋਣਾ। ਮੈਂ ਸਭ ਇਲਾਕਾ ਫਰੀਦਕੋਟ ਵੀ ਕੀ ਨੇੜੇ ਨੇੜੇ ਦੇ ਜ਼ਿਲ੍ਹਿਆਂ ਨੂੰ ਵੀ ਅਪੀ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦੀ ਹਾਂ ਕਿ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਦੇ ਵਿੱਚ ਵੱਧ ਤੋਂ ਵੱਧ ਆਪਦਾ ਪਾਰਟੀਸਪੇਟ ਕਰੋ ਕਰਿਓ ਔਰ ਆਮ- ਕਿਉਂਕਿ ਸਰਕਾਰ ਵੀ ਚਾਹੁੰਦੀ ਹੈ ਕਿ ਵੀ ਨੌਜਵਾਨ ਨੂੰ ਜਿਹੜਾ ਕਿ ਨਸ਼ਿਆਂ ਤੋਂ ਅਲਾਂਭੇ ਕਰਕੇ ਤੇ ਇਸ ਗੇਮਾਂ ਵੱਲ, ਸਪੋਰਟਸ ਵੱਲ ਪ੍ਰੇਰਿਆ ਜਾਵੇ।
ਤੇ ਕੋਈ ਇਨਾਮ ਵਗੈਰਾ ਵੀ ਰੱਖੇ ਇਹਦੇ 'ਚ?
ਹਾਂਜੀ ਹਾਂਜੀ ਇਹਦੇ ਵਿੱਚ ਕਾ ਪਹਿਲਾ ਇਨਾਮ ਇਕਤਾਲੀ ਹਜ਼ਾਰ ਰੁਪਏ ਆ, ਜਿਹੜਾ ਕਿ ਉਹ ਸਾਡੇ ਪਿੰਡ ਦੇ ਹੀ ਹੈਗੇ ਨੇ ਸਰਦਾਰ ਸ਼ਮਸ਼ੇਰ ਸਿੰਘ ਜੀ, ਉਹਨਾਂ ਦੇ ਜਿਹੜੇ ਪੋਤਰੇ ਆ ਯੂ ਐਸ ਏ ਦੇ ਵਿੱਚ ਰਹਿੰਦੇ ਆ, ਉਹਨਾਂ ਬੱਚਿਆਂ ਵੱਲੋਂ ਦਿੱਤਾ ਜਾ ਰਿਹਾ।
ਇਹ ਕਿੰਨਵਾਂ ਟੂਰਨਾਮੈਂਟ ਹੋ ਗਿਆ?
ਇਹ ਤੀਜਾ ਹੋਣ ਜਾ ਰਿਹਾ।
ਹਾਂਜੀ ਸਰ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਅੱਜ ਐਮਐਲਏ ਗੁਰਦਿੱਤ ਸਿੰਘ ਸੇਖੋਂ ਜੀ ਦੇ ਗ੍ਰਹਿ ਵਿਖੇ ਆਏ ਸੀਗੇ, ਜੋ ਚੌਥਾ ਕਬੱਡੀ ਟੂਰਨਾਮੈਂਟ ਸਾਦਿਕ ਵਿਖੇ ਹੋ ਰਿਹਾ ਹੈ ਤੇਰਾਂ ਤਰੀਕ ਨੂੰ, ਤੇ ਉਸ ਸੰਬੰਧ ਵਿੱਚ ਅੱਜ ਉਹਨਾਂ ਦੀ ਧਰਮ ਪਤਨੀ ਉਹਨਾਂ ਵੱਲੋਂ ਪੋਸਟਰ ਰਿਲੀਜ਼ ਕੀਤਾ ਗਿਆ ਹੈ ਤੇ ਸਾਰੇ ਹੀ ਇਲਾਕੇ ਦੇ ਵਿੱਚ ਵੀ ਬੜੀ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਕਬੱਡੀ ਟੂਰਨਾਮੈਂਟ ਹੋਏ ਨਹੀਂ ਸੀਗੇ। ਤੇ ਇਹ ਭਿੰਦਰ ਰੁਪਈਆਂ ਵਾਲਾ ਜੀ, ਕਾਲਾ ਰੁਪਈਆਂ ਵਾਲਾ ਜੀ, ਗੋਰਾ ਮਚਾਕੀ ਜੀ ਤੇ ਬਲਕੌਰ ਸਿੰਘ ਜੀ ਸਾਦਿਕ ਤੋਂ, ਇਹ ਸਾਰੀਆਂ ਟੀਮ ਮਤਲਬ ਬੰਦੇ ਰਲ ਕੇ ਜਿਹੜੀ ਹੈ ਟੂਰਨਾਮੈਂਟ ਟੀਮ ਹੈ, ਅ, ਉਹਨਾਂ ਨੇ ਮਤਲਬ ਇਹ ਟੂਰਨਾਮੈਂਟ ਕਰਵਾਇਆ ਹੈ। ਤੇ ਪਹਿਲਾ ਇਨਾਮ ਇਕਤਾਲੀ ਹਜ਼ਾਰ ਰੁਪਈਆ, ਦੂਜਾ ਇਨਾਮ ਇਕੱਤੀ ਹਜ਼ਾਰ ਰੁਪਈਆ ਤੇ ਓਪਨ ਦੇ ਵਿੱਚ ਦਸ ਦਸ ਕਿਲੋ ਘਿਓ, ਜਿਹੜੇ ਮਤਲਬ ਰਾਈਡਰ ਹੋਣਗੇ ਜਾਂ ਜਾਂ ਜਿਹੜੇ ਸੈਮੀ ਫਾਈਨਲ ਫਾਈਨਲ ਦੇ ਵਿੱਚ ਪਹੁੰਚਣਗੇ, ਉਹਨਾਂ ਨੂੰ ਦਸ ਦਸ ਕਿਲੋ ਦੇਸੀ ਘਿਓ ਦੇਣਾ ਜੀ। ਤੇ ਅੱਗੇ ਵੀ ਭੈਣ ਜੀ ਨੇ ਦੱਸਿਆ ਵੀ ਮਤਲਬ ਜਿਹੜਾ ਇਹ ਪੰਜਾਬ ਸਰਕਾਰ ਦੀ ਇਹ ਸੋਚ ਹੈ ਕਿ ਨੌਜਵਾਨਾਂ ਤੋਂ ਜਿਹੜੇ ਨਸ਼ੇ ਵਰਗੇ ਜੋ ਛੇਵਾਂ ਦਰਿਆ ਚੱਲ ਰਿਹਾ, ਉਸ ਤੋਂ ਦੂਰ ਕਰਕੇ ਗੇਮਾਂ ਦੇ ਵਿੱਚ ਵੱਧ ਤੋਂ ਵੱਧ ਜੋੜਿਆ ਜਾਵੇ। ਭਗਵੰਤ ਸਿੰਘ ਮਾਨ ਜੀ ਦੀ ਇਹ ਸੋਚ ਹੈ, ਸਰਦਾਰ ਅ, ਸ- ਕੇਜਰੀਵਾਲ ਸਾਹਿਬ ਦੀ ਇਹ ਸੋਚ ਹੈ ਕਿ ਨੌਜਵਾਨਾਂ ਨੂੰ ਅਮ, ਖੇਡਾਂ ਦੇ ਵਿੱਚ ਜੋੜਿਆ ਜਾਵੇ, ਜੇ ਕਬੱਡੀ ਹੈ, ਕ੍ਰਿਕਟ ਹੈ ਜਾਂ ਹਾਕੀ ਹੈ। ਇਸ ਤਰ੍ਹਾਂ ਮਤਲਬ ਅੱਜ ਇਹ ਐਮਐਲਏ ਸਾਹਿਬ ਦੇ ਨਾਲ ਸਲਾਹ ਕਰਕੇ, ਕਿਉਂਕਿ ਹਠਾੜ ਏਰੀਆ ਉਹ ਸਾਦਿਕ ਨੂੰ ਬਹੁਤ ਪਿੰਡ ਲੱਗਦੇ ਆ, ਇਸ ਕਰਕੇ ਪਲੈਨਿੰਗ ਕੀਤੀ ਗਈ ਕਿ ਸਾਦਿਕ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਵੇ। ਬਾਬਾ ਨਛੱਤਰ ਸਿੰਘ ਜੀ ਜੇ ਚੰਦ ਪੁਰਾਣੇ ਆ, ਉਹਨਾਂ ਨੂੰ ਸਮਰਪਿਤ, ਉਹਨਾਂ ਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾ ਰਹੇ ਹਾਂ।